ਛਿਆਲੀ ਦਿਨਾਂ ਦੀ ਐਬਸੈਂਸ ਪੈ ਚੁੱਕੀ ਹੈ ਪਿਛਲੇ ਦੋ ਸੈਸ਼ਨਸ ਦੇ ਵਿੱਚ। ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਬਚਾਉਣ ਦੀ ਖਾਤਰ ਇੱਕ ਜੋ ਹੈਗੀ ਹੈ ਲੈਟਰ ਵੀ ਪਾ ਚੁੱਕੇ ਆ, ਪਰਮਿਸ਼ਨ ਵੀ ਪਾ ਚੁੱਕੇ ਆ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਤਾਂ ਜਿਵੇਂ ਕਾਲੇ ਪਾਣੀ ਦੀ ਜੇਲ੍ਹ ਕੱਟ ਰਹੇ ਨੇ।
ਪਰ ਜੇ ਆਪਾਂ ਸਰਕਮਸਟੈਂਸਸ ਦੇਖੀਏ, ਕਿਉਂਕਿ ਉਹ ਇੰਟੈਂਸ਼ਨਲੀ ਤਾਂ ਇਦਾਂ ਕਰ ਨਹੀਂ ਰਹੇ ਕਿ ਲੋਕ ਸਭਾ ਦੇ ਵਿੱਚ ਆ ਨਹੀਂ ਰਹੇ, ਸੈਸ਼ਨ ਅਟੈਂਡ ਕਰ ਨਹੀਂ ਰਹੇ। ਉਹਨਾਂ ਦੇ ਹਾਲਾਤ ਇਦਾਂ ਦੇ ਨੇ, ਉਹ ਆਉਣਾ ਚਾਹੁੰਦੇ ਨੇ ਪਰ ਉਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ।
ਮੇਰੇ ਹਿਸਾਬ ਦੇ ਨਾਲ ਕੋਈ ਭਾਈ ਸਾਹਿਬ ਹੋਰਾਂ ਦੇ ਜੋ ਇਹ ਮੈਂਬਰਸ਼ਿਪ ਨੂੰ ਕੋਈ ਖਤਰਾ ਨਹੀਂ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ, ਉਹਨਾਂ ਦੇ ਐਮਪੀ ਲੈਡ ਫੰਡ ਦਾ ਕੀ ਸਿਸਟਮ ਹੈ? ਉਹਨਾਂ ਦੇ ਅਕਾਊਂਟ ਦੇ ਵਿੱਚ ਆਉਂਦਾ ਹੈ, ਉਹਨਾਂ ਦੇ ਫਾਦਰ ਡੀਲ ਕਰਦੇ ਨੇ ਜਾਂ ਉਹਨਾਂ ਦੀ ਟੀਮ ਹਲਕੇ ਦੇ ਵਿੱਚ ਡੀਲ ਕਰਦੀ ਹੈ?
Under the direction and dictation of M P ਹੀ ਜੋ ਉਹ ਫੰਡ ਹੁੰਦੇ ਨੇ ਉਹ ਲਾਏ ਜਾ ਸਕਦੇ ਹੁੰਦੇ ਨੇ, ਕੋਈ ਕਿਸੇ ਹੋਰ ਨੂੰ ਡੈਲੀਗੇਟ ਨਹੀਂ ਕੀਤੀ ਕੀਤੀ ਜਾ ਸਕਦੀ ਉਹ ਪਾਵਰ।
ਹੂੰ ਫਿਰ ਉਹ ਲੋਕਾਂ ਦਾ ਹੱਲ ਕਿਵੇਂ ਹੁੰਦਾ, ਮਸਲਿਆਂ ਦਾ ਹੱਲ ਕਿਵੇਂ ਹੁੰਦਾ?
ਵਿਕਾਸ ਕਾਰਜਾਂ ਦੇ ਲਈ ਤਾਂ ਉਹ ਇੱਕ ਮਾਮੂਲੀ ਜਿਹੀ ਅਮਾਉਂਟ ਹੁੰਦੀ ਹੈ ਜਿਸ ਦੇ ਨਾਲ ਕੋਈ ਫਰਕ ਵੀ ਨਹੀਂ ਪੈਂਦਾ।
ਅਮਾਉਂਟ ਹੁੰਦੀ ਹੈ।
ਉਹ ਬੈਂਚ ਹੀ ਜੋ ਮੈਂਬਰ ਪਾਰਲੀਮੈਂਟ ਲਵਾ ਸਕਦੇ ਹੁੰਦੇ ਨੇ, ਆਪਾਂ ਬੜੇ ਪਿੰਡਾਂ ਦੇ ਵਿੱਚ ਲਿਖਿਆ ਤਾਂ ਨਾਂ ਖਣਾ ਕੇ ਬੈਂਚ ਲਿਖਾ ਲੈਂਦੇ ਹੁੰਦੇ ਆ।
ਹੂੰ ਹੂੰ ਬਿਲਕੁਲ, ਹਾਂਜੀ।
ਇਸ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਤਾਂ ਉਹਨਾਂ ਦੇ ਕਹਿਣ ਤੇ ਭੁਗਤਦੇ ਨੇ ਜ਼ਿਆਦਾ, ਤਾਂ ਕਰਕੇ ਉਹ ਵੀ ਕੋਈ ਸਹਿਯੋਗ ਨਹੀਂ ਦੇ ਰਹੇ ਇਸ ਪੱਖ ਤੋਂ ਦੇਖਿਆ ਜਾਵੇ ਤਾਂ।
ਹੂੰ
ਇਸ ਕਰਕੇ ਉਹ ਧੱਕਾਸ਼ਾਹੀ ਜ਼ਿਆਦਾ ਕਰ ਰਹੀ ਹੈ।
ਕੀ ਸਟੇਟਸ ਹੈ ਹੁਣ NSA ਦਾ?
ਸਾਡਾ ਜੋ ਮਾਨਯੋਗ ਹਾਈ ਕੋਰਟ ਨੂੰ ਸਾਨੂੰ ਇਨਸਾਫ ਮਿਲੇਗਾ ਤੇ ਇਸ ਚੀਜ਼ ਦੇ ਵਿੱਚ ਜੋ ਹੱਲ ਹੈ ਉਹ ਹੋਵੇਗਾ।
ਹੂੰ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜਾ ਸਭ ਤੋਂ ਵੱਡਾ ਕੰਪੀਟੀਟਰ ਮੰਨਦੇ ਹੋ ਆਮ ਆਦਮੀ ਪਾਰਟੀ ਦਾ?
ਪੰਜਾਬ ਨੂੰ ਇਸ ਸਮੇਂ ਜੇ ਕੋਈ ਬਚਾ ਸਕਦਾ ਤਾਂ ਇੱਕ ਖੇਤਰੀ ਤੇ ਪੰਥਕ ਧਿਰ ਹੈ ਜਿਸ ਦਾ ਨਾਂ ਅਕਾਲੀ ਦਲ ਵਾਰਿਸ ਪੰਜਾਬ ਦੇ। ਇਹਨਾਂ ਦੇ ਸੁਪਰੀਮੋ ਵੀ ਆਪਦੀ ਸੀਟ ਹਾਰ ਚੁੱਕੇ ਨੇ ਅਰਵਿੰਦ ਕੇਜਰੀਵਾਲ, ਤੇ ਅਗਲਾ ਜਿਹੜਾ ਇਹਨਾਂ ਦੀ ਹਾਰ ਹੋਣੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ 'ਚ ਹੋਣੀ ਹੈ। ਜਦੋਂ ਤੋਂ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਭੇਜਿਆ ਹੈ ਤਾਂ ਇਹਨਾਂ ਦਾ ਡਾਊਨ ਗ੍ਰਾਫ ਸ਼ੁਰੂ ਹੋ ਗਿਆ ਪਾਰਟੀ। ਚੰਦ ਕੁ ਮਹੀਨਿਆਂ ਦੀ ਖੇਡ ਹੈ ਤੇ ਫਿਰ ਇਸ ਸਰਕਾਰ ਦਾ, ਇਸ ਝਾੜੂ ਪਾਰਟੀ ਦਾ ਪੰਜਾਬ ਦੇ ਵਿੱਚੋਂ ਜਿਹੜਾ ਖਾਤਮਾ ਹੈ ਉਹ ਤੈਅ ਹੈ ਜੀ।
ਹੂੰ ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ। ਉਹਨਾਂ ਦੀ ਜਿਹੜੀ ਸੰਸਦ ਦੀ ਮੈਂਬਰਸ਼ਿਪ ਹੈ ਉਹ ਖਤਰੇ ਦੇ ਵਿੱਚ ਦੱਸੀ ਜਾ ਰਹੀ ਹੈ। ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਹੈ ਔਰ ਇਹ ਮੰਗ ਕੀਤੀ ਹੈ ਕਿ ਉਹਨਾਂ ਨੂੰ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਬੈਠਣ ਦੀ ਇਜਾਜ਼ਤ ਦਿੱਤੀ ਜਾਏ, ਕਿਉਂਕਿ ਪੰਤਾਲੀ ਦਿਨ ਦਾ ਸਮਾਂ ਹੋ ਗਿਆ ਜਦੋਂ ਉਹ ਲੋਕ ਸਭਾ ਦੇ ਵਿੱਚ ਗੈਰ ਹਾਜ਼ਰ ਨੇ, ਤੇ ਜੇ ਪੰਤਾਲੀ ਤੋਂ ਸੱਠ ਦਿਨ ਹੋ ਗਏ ਤਾਂ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਰੱਦ ਹੋ ਸਕਦੀ ਹੈ। ਇਹ ਕਿਵੇਂ ਹੋ ਸਕਦਾ ਹੈ? ਅਸੀਂ ਅੱਜ ਗੱਲਬਾਤ ਕਰਨੀ ਹੈ, ਸਾਡਾ ਉਹਨਾਂ ਦੇ ਵਕੀਲ ਨੇ ਐਡਵੋਕੇਟ ਇਮਾਨ ਸਿੰਘ ਖਾਰਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਮਾਨ ਜੀ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਕਿ ਉਹਨਾਂ ਨੂੰ ਸੈਸ਼ਨ ਦੇ ਵਿੱਚ ਬੈਠਣ ਦੀ ਇਜਾਜ਼ਤ ਦਿੱਤੀ ਜਾਏ। ਉਹਨਾਂ ਨੂੰ ਲੋੜ ਕਿਉਂ ਪਈ ਕਿ ਉਹ ਪਟੀਸ਼ਨ ਪਾਉਣ? ਉਹ ਤਾਂ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੇ।
ਦੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲਗਭਗ ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਮਾਣਯੋਗ ਸਪੀਕਰ ਸਾਹਿਬ ਨੇ ਲੋਕ ਸਭਾ ਦੇ, ਉਹਨਾਂ ਵੱਲੋਂ ਇੱਕ ਲੈਟਰ ਰਿਸੀਵ ਹੋਈ ਸੀ ਜੇਲ੍ਹ ਦੇ ਵਿੱਚ।
ਹੂੰ
ਤਾਂ ਉਹਨਾਂ ਵਿੱਚ ਜੋ ਸਪੀਕਰ ਸਾਹਿਬ ਨੇ ਗੱਲ ਫਰਮਾਈ ਸੀ ਵੀ ਜਿਵੇਂ ਕਿ ਟੋਟਲ ਸੱਠ ਦਿਨ ਹੁੰਦੇ ਨੇ, ਵੀ ਜੋ ਇੱਕ ਲਿਮਿਟੇਸ਼ਨ ਹੁੰਦੀ ਹੈ ਵੀ ਜੋ ਤੁਸੀਂ ਗੈਪ ਨਹੀਂ ਪਾ ਸਕਦੇ as per article ਇੱਕ ਸੌ ਇੱਕ of Constitution of India, ਜੋ ਤੁਹਾਨੂੰ ਸਿਟਿੰਗਸ ਨੇ ਉਹ ਅਟੈਂਡ ਕਰਨੀਆਂ ਪੈਂਦੀਆਂ ਨੇ।
ਹੂੰ ਹੂੰ
ਤਾਂ ਉਸ ਦੇ ਵਿੱਚ ਸਪੀਕਰ ਸਾਹਿਬ ਨੇ ਇਹ ਗੱਲ ਲਿਖੀ ਸੀ ਵੀ ਤੁਹਾਡੇ ਛਿਆਲੀ ਦਿਨਾਂ ਦੀ ਐਬਸੈਂਸ ਪੈ ਚੁੱਕੀ ਹੈ ਪਿਛਲੇ ਦੋ ਸੈਸ਼ਨਸ ਦੇ ਵਿੱਚ।
ਹੂੰ
ਇੱਕ ਤਾਂ ਜਿਹੜਾ ਮੌਨਸੂਨ ਸੈਸ਼ਨ ਹੈ ਜੀ, ਉਸ ਤੋਂ ਬਾਅਦ ਵਿੰਟਰ ਸੈਸ਼ਨ ਹੈ ਜਿਹੜਾ, ਤੇ ਹੁਣ ਜਿਹੜਾ ਬਜਟ ਸੈਸ਼ਨ ਸ਼ੁਰੂ ਹੋਣ ਵਾਲਾ ਹੈ, ਤਾਂ ਤੁਸੀਂ ਇਸ ਦੇ ਲਈ ਦੋ ਸਟੈਪਸ ਚੱਕ ਸਕਦੇ ਹੋ। ਪਹਿਲਾ ਗੱਲ ਤਾਂ ਹੈ ਵੀ ਤੁਸੀਂ ਛੁੱਟੀ ਲਈ ਅਪਲਾਈ ਕਰ ਸਕਦੇ ਹੋ।
ਹੂੰ
ਵੀ ਮੇਰੇ ਕੋਲ ਸਪੀਕਰ ਸਾਹਿਬ ਨੇ ਗੱਲ ਆਖੀ ਸੀ ਉਹਦੇ 'ਚ ਵੀ ਮੇਰੇ ਕੋਲ ਸਿਰਫ ਛੁੱਟੀ ਦੇਣ ਦਾ ਅਧਿਕਾਰ ਹੈ ਤੁਹਾਨੂੰ, ਤੇ ਮੈਂ ਤੁਹਾਨੂੰ ਜੋ ਪਾਰਲੀਮੈਂਟ ਅਟੈਂਡ ਕਰਨ ਦੀ ਪਰਮਿਸ਼ਨ ਨਹੀਂ ਦੇ ਸਕਦਾ, ਉਸ ਲਈ ਤੁਹਾਨੂੰ ਜੋ ਕੰਪੀਟੈਂਟ ਕੋਰਟ ਆਫ ਅਥਾਰਟੀ ਹੈ ਉਸ ਨੂੰ ਅਪਰੋਚ ਕਰਨਾ ਪਵੇਗਾ।
ਹੂੰ ਹੂੰ
ਤਾਂ as per Constitution of India ਜੋ ਕੰਪੀਟੈਂਟ ਕੋਰਟ ਆਫ ਅਥਾਰਟੀ ਬਣਦੀ ਹੈ, ਉਹ ਬਣਦੀ ਹੈ Punjab and Haryana high court Chandigarh.
ਹੂੰ
ਤਾਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਬਚਾਉਣ ਦੀ ਖਾਤਰ ਇੱਕ ਜੋ ਹੈਗੀ ਹੈ ਲੈਟਰ ਵੀ ਪਾ ਚੁੱਕੇ ਹਾਂ, ਪਰਮਿਸ਼ਨ ਵੀ ਪਾ ਚੁੱਕੇ ਹਾਂ ਜੋ ਸਪੀਕਰ ਸਾਹਿਬ ਨੇ ਉਹਨਾਂ ਦੇ ਕੋਲ ਵੀ ਉਹਨਾਂ ਨੂੰ ਛੁੱਟੀ ਦਿੱਤੀ ਜਾਵੇ।
ਹੂੰ ਹੂੰ
ਤਾਂ ਅਸੀਂ ਜੋ ਸੈਕਿੰਡ ਪਲੇਸ ਤੇ ਆਪਦਾ ਰਾਈਟ ਜੋ ਐਕਸਰਸਾਈਜ਼ ਕਰਦਿਆਂ ਹੋਇਆਂ ਅਸੀਂ ਇਹ ਵੀ ਸੋਚਿਆ ਵੀ ਸਾਨੂੰ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਲਈ ਵੀ ਜੋ ਪਰਮਿਸ਼ਨ ਲੈਣੀ ਚਾਹੀਦੀ ਹੈ, ਤੇ ਉਸ ਦੇ ਲਈ ਫਿਰ ਅਸੀਂ ਐਜ਼ ਅ ਬੈਕਅਪ ਪਲਾਨ ਕਹਿ ਲਓ ਜਾਂ ਐਜ਼ ਅ ਤੁਸੀਂ ਪਲਾਨ ਬੀ ਕਹਿ ਲਓ, ਅਸੀਂ ਜੋ ਮਾਣਯੋਗ ਅਦਾਲਤ ਨੂੰ ਵੀ ਜੋ ਅਪਰੋਚ ਕੀਤਾ ਜੀ।
ਹੂੰ ਹੂੰ ਉਹਨਾਂ ਦੇ ਨਾਲ ਹੀ ਚੁਣੇ ਗਏ ਸੀ ਬਾਰਾਮੂਲਾ ਤੋਂ ਮੈਂਬਰ ਪਾਰਲੀਮੈਂਟ ਇੰਜੀਨੀਅਰ ਰਾਸ਼ਿਦ।
ਹਾਂਜੀ,
ਸੁਣਨ ਦੇ ਵਿੱਚ ਆਇਆ ਕਿ ਉਹਨਾਂ ਨੂੰ ਰਾਹਤ ਮਿਲੀ ਹੈ, ਇਦਾਂ ਦਾ ਕੁਝ ਹੋਇਆ?
ਹਾਂਜੀ, ਦੇਖੋ ਜੋ ਇੰਜੀਨੀਅਰ ਰਾਸ਼ਿਦ ਨੇ ਉਹਨਾਂ ਦੇ ਉੱਪਰ ਯੂਏਪੀਏ ਲੱਗਿਆ ਜੀ, ਤੇ ਉਹ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਬੰਦ ਨੇ, ਉੱਥੇ ਹੀ ਟਰਾਇਲ ਚੱਲਦਾ ਉਹਨਾਂ ਦਾ।
ਹੂੰ ਹੂੰ
ਤਾਂ ਇੱਥੇ ਇੱਕ ਬੁਨਿਆਦੀ ਫਰਕ ਹੈ ਜੀ, ਉਹ ਇੱਕ ਪਿਊਨਿਟਿਵ ਡਿਟੈਂਸ਼ਨ ਦੇ ਵਿੱਚ ਨੇ।
ਹੂੰ
ਪਿਊਨਿਟਿਵ ਡਿਟੈਂਸ਼ਨ ਹੁੰਦੀ ਹੈ ਜਿਸ 'ਚ ਬੰਦੇ ਦੀ ਅਰੈਸਟ ਪੈਂਦੀ ਹੈ, ਉਸ ਤੇ ਕੇਸ ਚੱਲਦਾ ਹੈ, ਗਵਾਹੀਆਂ ਹੁੰਦੀਆਂ ਨੇ, ਹੈ ਨਾ ਜੀ, ਬਹਿਸ ਹੁੰਦੀ ਹੈ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਉੱਪਰ NSA ਲੱਗਿਆ, ਉਹ ਪ੍ਰੀਵੈਂਟਿਵ ਡਿਟੈਂਸ਼ਨ ਹੈ ਜੀ।
ਹੂੰ
ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ ਬੰਦੇ ਦੇ ਉੱਪਰ ਕੋਈ ਦੋਸ਼ ਨਹੀਂ ਸਿੱਧ ਹੋ ਸਕਦਾ ਹੁੰਦਾ, ਪਰ ਉਹ ਫਿਊਚਰ ਦੇ ਵਿੱਚ ਕੁਝ ਕਰੇ ਨਾ, ਤਾਂ ਇਸ ਕਰਕੇ ਪ੍ਰੀਵੈਂਟਿਵ ਡਿਟੈਂਸ਼ਨ ਲਾਈ ਜਾਂਦੀ ਹੁੰਦੀ ਹੈ।
ਹੂੰ
ਇਸ ਦੇ ਵਿੱਚ ਬੰਦੇ ਦੇ ਅਗੇਂਸਟ ਕੋਈ ਐਵੀਡੈਂਸ ਨਹੀਂ ਹੁੰਦਾ, ਕੋਈ ਗਵਾਹੀਆਂ ਨਹੀਂ ਹੁੰਦੀਆਂ, ਬਸ ਉਹਨੂੰ ਅਣਮਿੱਥੇ ਸਮੇਂ ਦੇ ਲਈ ਅੰਦਰ ਰੱਖਿਆ ਜਾਣਾ ਹੁੰਦਾ ਫਿਊਚਰ ਨੂੰ ਦੇਖਦਿਆਂ ਹੋਇਆਂ।
ਹੂੰ ਹੂੰ
ਹਾਲਾਂਕਿ ਪਾਸਟ ਦੇ ਵਿੱਚ ਬੰਦੇ ਨੇ ਕੁਝ ਗਲਤ ਨਹੀਂ ਕੀਤਾ ਹੁੰਦਾ।
ਹੂੰ ਹੂੰ
ਜਿਹੜੀ ਪ੍ਰੀਵੈਂਟਿਵ ਡਿਟੈਂਸ਼ਨ ਹੈ, ਜਿਵੇਂ U A P A, Indian Penal Code ਤਿੰਨ ਸੌ ਦੋ, ਤਿੰਨ ਸੌ ਸੱਤ, ਇਹ ਹੁੰਦੀ ਹੈ ਵੀ ਜੋ ਪਹਿਲਾਂ ਉਸ ਤੇ ਇਲਜ਼ਾਮ ਲੱਗੇ ਨੇ ਉਹਨਾਂ ਉਸ ਇਲਜ਼ਾਮਾਂ ਦੀ ਸਜ਼ਾ ਦੀ ਭੁਗਤਾਨ ਦੀ ਖਾਤਰ।
ਹੂੰ
ਤਾਂ ਇਹ ਚੀਜ਼ ਦਾ ਫਰਕ ਹੁੰਦਾ। ਤਾਂ ਦੇਖੋ, ਉਹ ਇੱਕ ਬੁਨਿਆਦੀ ਫਰਕ ਹੋਣ ਕਰਕੇ ਉਹਨਾਂ ਨੂੰ ਇੰਟਰਿਮ ਬੇਲ ਮਿਲੀ ਹੈ ਸੈਸ਼ਨ ਅਟੈਂਡ ਕਰਨ ਦੇ ਲਈ, ਤਾਂ ਉਹ ਚੀਜ਼ ਸੌਖੀ ਹੈ। ਪਰ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਤਾਂ ਜਿਵੇਂ ਕਾਲੇ ਪਾਣੀ ਦੀ ਜੇਲ੍ਹ ਕੱਟ ਰਹੇ ਨੇ, ਪੰਜਾਬ ਤੋਂ ਇੰਨੇ ਪੱਚੀ ਸੌ ਕਿਲੋਮੀਟਰ ਦੂਰ ਨੇ, ਪ੍ਰੀਵੈਂਟਿਵ ਡਿਟੈਂਸ਼ਨ ਦੇ ਅਧੀਨ ਨੇ। ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਤਾਂ ਉਸ ਬੰਦੇ ਦਾ ਚਿਹਰਾ ਵੀ ਹੈ ਜੋ ਆਮ ਲੋਕਾਂ ਨੂੰ ਨਹੀਂ ਦਿਖਾਉਣਾ ਹੁੰਦਾ।
ਰਿਵੀਲ ਨਹੀਂ ਕੀਤਾ ਜਦੋਂ, ਕਿਉਂਕਿ ਅਸੀਂ ਸਹੁੰ ਚੱਕ ਸਮਾਗਮ ਵੇਲੇ ਦੇਖਿਆ ਸੀ।
ਹਾਂ, ਸਹੁੰ ਚੱਕ ਸਮਾਗਮ ਦੇ ਵਿੱਚ ਉਹ ਰਿਵੀਲ ਨਹੀਂ ਕਰ ਸਕਦੇ ਹੁੰਦੇ। ਤਾਂ ਇਸ ਕਰਕੇ ਬੁਨਿਆਦੀ ਫਰਕ ਹੈ। ਉਹਨਾਂ ਨੂੰ ਜੋ ਜ਼ਮਾਨਤ ਹੈ, ਇੰਟਰਿਮ ਬੇਲ, ਉਹ ਥੱਲੋਂ ਵੀ ਮਿਲ ਸਕਦੀ ਹੈ ਜੀ, ਟਰਾਇਲ ਕੋਰਟ ਜਿਹੜੀ ਸੈਸ਼ਨਸ ਕੋਰਟ ਹੁੰਦੀ ਹੈ, ਜ਼ਿਲ੍ਹਾ ਕੋਰਟ ਹੁੰਦੀ ਹੈ, ਉਸ ਤੋਂ ਮਿਲ ਜਾ ਸਕਦੀ ਹੈ। ਪਰ NSA ਚ ਆਪਾਂ ਡਾਇਰੈਕਟਲੀ ਜੋ ਹਾਈ ਕੋਰਟ ਆਉਣਾ ਹੁੰਦਾ, ਤਾਂ ਇਹ ਡਿਫਰੈਂਸਸ ਨੇ ਵੀ ਕਿਸ ਜੀ ਕਾਫੀ ਲੋਕ ਕਨਫਿਊਜ਼ ਹੋ ਜਾਂਦੇ ਹੁੰਦੇ ਨੇ ਵੀ ਇਸ ਬੁਨਿਆਦੀ ਢਾਂਚੇ ਦੇ ਵਿੱਚ ਫਰਕ ਹੈ। ਤਾਂ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਇਆ ਵੀ ਸਾਨੂੰ ਉਮੀਦ ਹੈ, ਪਰ ਉਸ ਨੂੰ ਆਪਾਂ ਪ੍ਰੈਸੀਡੈਂਟ ਨਹੀਂ ਮੰਨ ਸਕਦੇ, ਕਿਉਂਕਿ ਬੁਨਿਆਦੀ ਹੋਰ ਚੀਜ਼ ਹੈ, ਇਹ ਇਹ ਬੁਨਿਆਦੀ ਕੁਝ ਹੋਰ ਚੀਜ਼ ਹੈ। ਤਾਂ ਇਸ ਕਰਕੇ ਕੇਸ ਹੀ ਵੱਖਰਾ NSA ਵਾਲਾ। ਤੇ ਸਾਨੂੰ ਉਮੀਦ ਹੈ ਵੀ ਜੋ ਉਮੀਦ ਕੀ ਪੂਰਾ ਪੂਰਾ ਯਕੀਨ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਕੁਝ ਨਹੀਂ ਹੋਵੇਗਾ, ਉਹ ਬਚੀ ਰਹੇਗੀ।
ਹੂੰ ਜਿਸ ਤਰ੍ਹਾਂ ਇਹ ਜ਼ਿਕਰ ਵਾਰ-ਵਾਰ ਆਉਂਦਾ ਹੈ, ਉਹਨਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਵੀ ਕਿਹਾ ਕਿ ਜੇ ਸੱਠ ਦਿਨ ਹੋ ਗਏ ਤਾਂ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਰੱਦ ਹੋ ਜਾਏਗੀ। ਪਰ ਜੇ ਆਪਾਂ ਸਰਕਮਸਟੈਂਸਸ ਦੇਖੀਏ, ਕਿਉਂਕਿ ਉਹ ਇੰਟੈਂਸ਼ਨਲੀ ਤਾਂ ਇਦਾਂ ਕਰ ਨਹੀਂ ਰਹੇ ਕਿ ਲੋਕ ਸਭਾ ਦੇ ਵਿੱਚ ਆ ਨਹੀਂ ਰਹੇ, ਸੈਸ਼ਨ ਅਟੈਂਡ ਕਰ ਨਹੀਂ ਰਹੇ, ਉਹਨਾਂ ਦੇ ਹਾਲਾਤ ਇਦਾਂ ਦੇ ਨੇ, ਉਹ ਆਉਣਾ ਚਾਹੁੰਦੇ ਨੇ ਪਰ ਉਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ। ਸੋ ਇਸ ਹਾਲਾਤ ਦੇ ਵਿੱਚ ਸੱਠ ਦਿਨ ਦੇ ਅੰਦਰ ਅੰਦਰ ਜਿਹੜੀ ਮੈਂਬਰਸ਼ਿਪ ਹੈ ਉਹ ਰੱਦ ਹੋ ਜਾਂਦੀ ਹੈ?
ਦੇਖੋ ਜੀ, ਐਜ਼ ਪਰ ਜਿਹੜਾ ਆਰਟੀਕਲ ਇੱਕ ਸੌ ਇੱਕ ਆਫ ਕਨਸਟੀਟਿਊਸ਼ਨ ਆਫ ਇੰਡੀਆ, ਜੇ ਆਪਾਂ ਸੱਠ ਦਿਨਾਂ ਲਈ ਲਗਾਤਾਰ ਗੈਰ ਹਾਜ਼ਰ ਰਹਿੰਦੇ ਆ ਤਾਂ ਉਹ ਫਿਰ ਆਪਾਂ ਨੂੰ ਜਿਹੜੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੁੰਦੀ ਹੈ।
ਹੂੰ
ਪਰ ਇਸ 'ਚ ਸੇਫਗਾਰਡਸ ਦਿੱਤੇ ਹੋਏ ਨੇ। ਪਹਿਲਾ ਸੇਫਗਾਰਡ ਤਾਂ ਇਹ ਹੈ ਵੀ ਆਪਾਂ ਜੋ ਸਪੀਕਰ ਸਾਹਿਬ ਤੋਂ ਇੱਕ ਛੁੱਟੀ ਲਈ ਬੇਨਤੀ ਕਰ ਸਕਦੇ ਹਾਂ ਵੀ ਸਾਨੂੰ ਛੇ ਮਹੀਨੇ ਸਾਲ ਲਈ ਪਾਰਲੀਮੈਂਟ ਦੇ ਸਾਰੇ ਸੈਸ਼ਨਸ ਤੋਂ ਛੁੱਟੀ ਦਿੱਤੀ ਜਾਵੇ, ਤੇ ਫਿਰ ਆਪਾਂ ਛੁੱਟੀ ਦੇ ਦੇਣਗੇ, ਫਿਰ ਉਹ ਕੁਝ ਨਹੀਂ ਹੋਵੇਗਾ ਭਾਈ ਸਾਹਿਬ ਦੀ ਮੈਂਬਰਸ਼ਿਪ ਨੂੰ।
ਹੂੰ
ਤੇ ਦੂਸਰੀ ਗੱਲ ਹੈ ਵੀ ਆਪਾਂ ਜੇ ਡਿਟੇਨਡ ਹੋਈਏ, ਕਿਤੇ ਕੋਈ ਹਵਾਲਾਤ ਦੇ ਵਿੱਚ ਹੋਈਏ, ਕਿਤੇ ਜੇਲ੍ਹ ਕੱਟੀ ਕਰ ਰਹੀ ਹੋਈਏ, ਤਾਂ ਆਪਾਂ ਕੋਰਟ ਤੋਂ ਪਰਮਿਸ਼ਨ ਲੈ ਕੇ ਅਪੀਅਰ ਹੋ ਸਕਦੇ ਹਾਂ। ਤਾਂ ਦੋ ਸੇਫਗਾਰਡਸ ਕਨਸਟੀਟਿਊਸ਼ਨ ਵਿੱਚ ਦਿੱਤੇ ਹੋਏ ਨੇ, ਤਾਂ ਉਹਨਾਂ ਦਾ ਇਸਤੇਮਾਲ ਕਰਦਿਆਂ ਹੋਇਆਂ ਦੇਖੋ ਹੈ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਮਜਬੂਰੀ ਹੈ ਨਾ ਅਟੈਂਡ ਕਰਨਾ, ਦੇਖੋ ਪਾਰਟੀ ਵੀ ਬਣਾਈ ਗਈ, ਉੱਥੇ ਵੀ ਉਹ ਨਹੀਂ ਆ ਨਹੀਂ ਆ ਪਾਏ ਹੈ ਨਾ ਜੀ।
ਨਹੀਂ ਆ ਪਾਏ।
ਤਾਂ ਬੜੀਆਂ ਇਹੋ ਜਿਹੇ ਜਿਹੜੇ ਇਤਿਹਾਸਕ ਫੈਸਲੇ ਨੇ, ਪਹਿਲੇ ਸੈਸ਼ਨ ਵੀ ਉਹਨਾਂ ਨੂੰ ਨਹੀਂ ਅਟੈਂਡ ਕਰ ਸਕੇ, ਤਾਂ ਉਹਨਾਂ ਦੀ ਜੋ ਗੈਰ ਮੌਜੂਦਗੀ ਰਹੀ ਹੈ ਉਹ ਵੀ ਕਿਉਂਕਿ ਜੇਲ੍ਹ ਵਿੱਚ ਨੇ ਉਹ, ਉਹਨਾਂ ਦਾ ਆਪਦਾ ਤਾਂ ਕੋਈ ਮਨ ਨਹੀਂ ਕਰਦਾ ਮੈਂ ਨਾ ਜਾਵਾਂ ਹੈ ਜੀ। ਤੇ ਇਸ ਕਰਕੇ ਫਿਰ ਉਹ ਦੇਖੋ ਵੀ ਮੇਰੇ ਹਿਸਾਬ ਦੇ ਨਾਲ ਕੋਈ ਭਾਈ ਸਾਹਿਬ ਹੋਰਾਂ ਦੇ ਜੋ ਇਹ ਮੈਂਬਰਸ਼ਿਪ ਨੂੰ ਕੋਈ ਖਤਰਾ ਨਹੀਂ ਹੈ ਜੀ।
ਹੂੰ ਉਹਨਾਂ ਦੇ ਐਮਪੀ ਲੈਡ ਫੰਡ ਦੀ ਗੱਲ ਕਰੀਏ, ਹਰੇਕ ਮੈਂਬਰ ਪਾਰਲੀਮੈਂਟ ਨੂੰ ਸਾਲ ਦਾ ਪੰਜ ਕਰੋੜ ਰੁਪਇਆ ਮਿਲਦਾ ਹੈ ਨਾ, ਤੇ ਉਹਨਾਂ ਦੇ ਸਾਥੀ ਜਿਹੜੇ ਭਾਈ ਸਰਬਜੀਤ ਸਿੰਘ ਖਾਲਸਾ ਨੇ, ਉਹ ਤਾਂ ਕਹਿੰਦੇ ਕਿ ਮੈਂ ਆਪਣਾ ਅੱਧਾ ਫੰਡ ਆਪਣੇ ਹਲਕੇ 'ਚ ਵੰਡ ਵੀ ਦਿੱਤਾ।
ਹਾਂਜੀ।
ਤੇ ਜੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ, ਉਹਨਾਂ ਦੇ ਐਮਪੀ ਲੈਡ ਫੰਡ ਦਾ ਕੀ ਸਿਸਟਮ ਹੈ? ਉਹਨਾਂ ਦੇ ਅਕਾਊਂਟ ਦੇ ਵਿੱਚ ਆਉਂਦਾ ਹੈ, ਉਹਨਾਂ ਦੇ ਫਾਦਰ ਡੀਲ ਕਰਦੇ ਨੇ ਜਾਂ ਉਹਨਾਂ ਦੀ ਟੀਮ ਹਲਕੇ ਦੇ ਵਿੱਚ ਡੀਲ ਕਰਦੀ ਹੈ? ਕਿੱਦਾਂ ਫਿਰ ਅਪਰੋਚ ਕਰਦੇ
ਨਹੀਂ ਜੀ, ਦੇਖੋ ਜੋ ਐਮਪੀ ਲੈਡ ਫੰਡਸ ਹੁੰਦੇ ਆ ਉਹ under the dictation of member parliament ਹੁੰਦੇ ਆ।
ਉਹਨਾਂ ਦੇ ਫਾਦਰ ਸਾਹਿਬ ਬਾਪੂ ਤਰਸੇਮ ਸਿੰਘ ਜੀ, ਜੋ ਸਾਡੀ ਪਾਰਟੀ ਦੇ ਕਨਵੀਨਰ ਸਾਹਿਬ ਨੇ, ਜਦੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆਉਂਦੇ, ਤਾਂ ਦੇਖੋ ਉਸ ਨਾਲ ਪਾਰਟੀ ਨਹੀਂ ਡੀਲ ਕਰ ਸਕਦੀ, ਕੋਈ ਹੋਰ ਬੰਦਾ ਨਹੀਂ ਡੀਲ ਕਰ ਸਕਦਾ। ਹਾਂਜੀ, ਇਹ ਗੱਲ ਜ਼ਰੂਰ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਬਿਹਾਫ ਤੇ ਉਹਨਾਂ ਜੋ ਇਲੈਕਸ਼ਨ ਏਜੰਟ ਰਿਹਾ ਹੈ ਜਾਂ ਕੋਈ ਉਹਨਾਂ ਦਾ ਪੀਏ ਜੋ ਨਿਯੁਕਤ ਜੇ ਕਿਸੇ ਨੂੰ ਕੋਈ ਕਰ ਦਵੇ ਸਰਕਾਰ, ਜੋ ਲੋਕ ਸਭਾ ਕਰ ਦਵੇ, ਤਾਂ ਉਹ ਬੰਦਾ ਜ਼ਰੂਰ ਡੀਲ ਕਰ ਸਕਦਾ ਹੈ, ਪਰ ਐਜ਼ ਸੱਚ ਕੋਈ ਪਰਿਵਾਰਕ ਮੈਂਬਰ ਜਾਂ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਉਹ ਡਾਇਰੈਕਟਲੀ ਉਹਦੀ ਜੋ ਇੰਟਰੈਕਸ਼ਨ ਹੁੰਦੀ ਹੈ ਉਹ ਮੈਂਬਰ ਪਾਰਲੀਮੈਂਟ ਨਾਲ ਹੁੰਦੀ ਹੈ। Under the direction and dictation of M P ਹੀ ਜੋ ਉਹ ਫੰਡ ਹੁੰਦੇ ਨੇ ਉਹ ਲਾਏ ਜਾ ਸਕਦੇ ਹੁੰਦੇ ਨੇ, ਕੋਈ ਕਿਸੇ ਹੋਰ ਨੂੰ ਡੈਲੀਗੇਟ ਨਹੀਂ ਕੀਤੀ ਕੀਤੀ ਜਾ ਸਕਦੀ ਉਹ ਪਾਵਰ। ਇਹ ਚੀਜ਼ ਹੈ ਜੀ।
ਤੇ ਫਿਰ ਖਡੂਰ ਸਾਹਿਬ ਦੇ ਉਹ ਚਾਰ ਲੱਖ ਵੋਟਰ, ਚਾਰ ਜਾਂ ਪੰਜ ਲੱਖ ਵੋਟਰ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣੀ ਵੋਟ ਦੇ ਕੇ ਜਿਤਾਇਆ, ਇਹ ਉਮੀਦ ਕੀਤੀ ਕਿ ਉਹਨਾਂ ਦੇ ਮਸਲੇ ਲੋਕ ਸਭਾ ਤੱਕ ਪਹੁੰਚਣਗੇ, ਫਿਰ ਉਹਨਾਂ ਦੇ ਜਿਹੜੇ ਕਈ ਵਿਕਾਸ ਕਾਰਜ ਹੁੰਦੇ ਨੇ ਜਿਹੜੇ ਹੋਣ ਵਾਲੇ ਹੁੰਦੇ ਨੇ ਜਾਂ ਉਮੀਦ ਹੁੰਦੀ ਹੈ ਕਿ ਆਪਾਂ ਮੈਂਬਰ ਪਾਰਲੀਮੈਂਟ ਤੱਕ ਅਪਰੋਚ ਕਰੀਏ, ਸਾਡੇ ਆਹ ਕੰਮ ਹੋਣਗੇ, ਜੋ ਫਾਈਨੈਂਸ਼ੀਅਲ ਹੈਲਪ ਮੈਂਬਰ ਪਾਰਲੀਮੈਂਟ ਕਰ ਸਕਦਾ ਹੈ, ਫਿਰ ਉਹ ਲੋਕਾਂ ਦਾ ਹੱਲ ਕਿਵੇਂ ਹੁੰਦਾ, ਮਸਲਿਆਂ ਦਾ ਹੱਲ ਕਿਵੇਂ ਹੁੰਦਾ?
ਦੇਖੋ ਜੀ, ਗੱਲ ਇਦਾਂ ਹੈ, ਜੋ ਖਡੂਰ ਸਾਹਿਬ ਦੇ ਲੋਕਾਂ ਨੇ ਜੋ ਫੈਸਲਾ ਲਿਆ ਉਹ ਇੱਕ ਇਤਿਹਾਸਕ ਫੈਸਲਾ ਹੈ। ਉਹ ਜਦੋਂ ਤੱਕ ਮੈਂ ਕਹੂੰਗਾ ਇਤਿਹਾਸ ਦੇ ਵਿੱਚ ਇਹ ਸੁਨਹਿਰੀ ਚੀਜ਼ਾਂ 'ਚ ਇਹ ਗੱਲ ਅੰਕਿਤ ਹੋਊਗੀ ਵੀ ਕਿਸੇ ਨੇ ਕਿਹੜੀ ਕਿਹੜੇ ਲੋਕਾਂ ਨੇ ਪੰਜਾਬ ਦੀ ਮੁਸੀਬਤ ਦੇ ਦੌਰਾਨ ਹਾਂ ਦਾ ਨਾਰਾ ਮਾਰਿਆ ਸੀ, ਤਾਂ ਖਡੂਰ ਸਾਹਿਬ ਕਨਸਟੀਟੂਐਂਸੀ ਦੇ ਨੌ ਹਲਕੇ ਹੋਣਗੇ। ਜਿਹੜੀ ਹਵਾ ਬਾਅਦ ਵਿੱਚ ਫਰੀਦਕੋਟ ਦੇ ਵਿੱਚ ਆਈ ਤੇ ਫਰੀਦਕੋਟ ਦੇ ਵਿੱਚ ਵੀ ਭਾਈ ਸਰਬਜੀਤ ਸਿੰਘ ਹੋਰਾਂ ਨੂੰ ਹੁੰਗਾਰਾ ਮਿਲਿਆ ਤੇ ਉਹ ਜਿੱਤੇ। ਤਾਂ ਦੇਖੋ ਉਹਨਾਂ ਦਾ ਜਿਹੜਾ ਨਾਂ ਹੈ, ਜਦੋਂ ਤੱਕ ਮੈਂ ਕਹੂੰਗਾ ਦੁਨੀਆ ਚੰਦ ਸਤਾਰੇ ਰਹਿਣਗੇ, ਖਡੂਰ ਸਾਹਿਬ ਲੋਕਾਂ ਦਾ ਨਾਂ ਰਹੂਗਾ ਵੀ ਉਹਨਾਂ ਨੇ ਇੱਕ ਬੜਾ ਵੱਡਾ ਇਤਿਹਾਸਕ ਫੈਸਲਾ ਲਿਆ ਸੀ। ਹੁਣ ਜੇ ਆਪਾਂ ਐਮਪੀ ਲੈਡਸ ਫੰਡ ਦੀ ਗੱਲ ਕਰੀਏ ਤਾਂ ਪੰਜ ਕਰੋੜ ਪੰਜ ਕੁ ਕਰੋੜ ਰੁਪਈਆ ਹੁੰਦਾ ਸਾਲ ਦਾ। ਹਾਂਜੀ, ਤੇ ਉਸ ਦੇ ਵਿੱਚ ਨੌ ਹਲਕੇ ਨੇ, ਤੇ ਆਪਾਂ ਜੇ ਲਾਈਏ ਤਾਂ ਘੱਟੋ ਘੱਟ ਵੀ ਸੱਠ ਸੱਤਰ ਲੱਖ ਪਰ ਹਲਕਾ ਜੋ ਆਉਂਦਾ ਹੈ ਇੱਕ ਸਾਲ ਦਾ। ਤੇ ਹਲਕਿਆਂ ਦੇ ਵਿੱਚ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਲਓ ਵੀ ਸੌ ਸੌ ਪਿੰਡ ਨੇ ਇੱਕ ਹਲਕੇ ਦੇ ਵਿੱਚ, ਤੇ ਉਹ ਮੇਰੇ ਹਿਸਾਬ ਦੇ ਨਾਲ ਮਹਿਜ ਸੱਠ ਸੱਤਰ ਹਜ਼ਾਰ ਪਰ ਪਿੰਡ ਰਹਿ ਜਾਂਦਾ ਹੈ। ਤੇ ਉਸ ਦੇ ਵਿੱਚ ਸ਼ਹਿਰ ਵੀ ਆਉਂਦੇ ਨੇ ਬੜੇ ਵੱਡੇ ਵੱਡੇ, ਉਹ ਸ਼ਹਿਰਾਂ 'ਚ ਵੀ ਵੰਡਿਆ ਜਾਣਾ। ਤਾਂ ਦੇਖੋ ਵਿਕਾਸ ਕਾਰਜਾਂ ਦੇ ਲਈ ਤਾਂ ਉਹ ਇੱਕ ਮਾਮੂਲੀ ਜੀ ਅਮਾਉਂਟ ਹੁੰਦੀ ਹੈ ਜਿਸ ਦੇ ਨਾਲ ਕੋਈ ਫਰਕ ਵੀ ਨਹੀਂ ਪੈਂਦਾ। ਮੇਰੇ ਹਿਸਾਬ ਨਾਲ ਬਹੁਤੇ ਤਾਂ ਉਹ ਬੈਂਚੀ ਜੋ ਮੈਂਬਰ ਪਾਰਲੀਮੈਂਟ ਲਵਾ ਸਕਦੇ ਹੁੰਦੇ ਨੇ, ਆਪਾਂ ਬੜੇ ਪਿੰਡਾਂ ਦੇ ਵਿੱਚ ਲਿਖਿਆ ਤਾਂ ਨਾਂ ਖਣਾ ਕੇ ਬੈਂਚ ਲਿਖਾ ਲੈਂਦੇ ਹੁੰਦੇ ਆ। ਪਰ ਫਿਰ ਵੀ ਭਾਈ ਅੰਮ੍ਰਿਤਪਾਲ ਸਿੰਘ ਇਸ ਗੱਲ ਦੇ ਉੱਪਰ ਤਤਪਰ ਨੇ, ਉਹ ਲਗਾਤਾਰ ਸਪੀਕਰ ਸਾਹਿਬ ਨੂੰ ਚਿੱਠੀ ਪੱਤਰ ਵੀ ਲਿਖ ਰਹੇ ਨੇ ਵੀ ਜਿਹੜੇ ਫੰਡਸ ਨੇ ਉਹ ਮੇਰਾ ਇੱਕ ਇਲੈਕਸ਼ਨ ਏਜੰਟ ਨਿਯੁਕਤ ਕਰਕੇ ਉਹਨੂੰ ਪਾਵਰ ਦਿੱਤੀ ਜਾਵੇ ਵੀ ਜਿੰਨਾ ਵੀ ਚਾਹੇ ਤਿਲ ਫੁੱਲ ਵੀ ਹੋ ਸਕਦਾ, ਵੀ ਹਰੇਕ ਬੰਦੇ ਤੱਕ ਉਹ ਪੈਸੇ ਦਾ ਜਿਹੜਾ ਭੁਗਤਾਨ ਹੈ ਡਿਵੈਲਪਮੈਂਟ ਦੇ ਰੂਪ ਦੇ ਵਿੱਚ ਉਹ ਪਹੁੰਚਣਾ ਚਾਹੀਦਾ। ਉਹ ਜੇਲ੍ਹ 'ਚ ਬੈਠੇ ਵੀ ਇਹ ਸਾਰੀਆਂ ਚੀਜ਼ਾਂ ਕਰ ਰਹੇ ਨੇ। ਪਰ ਦੇਖੋ ਜੋ ਐਮਪੀ ਲੈਡ ਫੰਡ ਨੇ ਇਹ ਇੱਕ ਡਿਸਟ੍ਰਿਕਟ ਮੈਜਿਸਟ੍ਰੇਟ ਡੀਸੀ ਦੇ ਅਧੀਨ ਆਉਂਦੇ ਨੇ, ਤੇ ਉਹ ਵੀ ਦੇਖੋ ਇਸ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਤਾਂ ਉਹਨਾਂ ਦੇ ਕਹਿਣ ਤੇ ਭੁਗਤਦੇ ਨੇ ਜ਼ਿਆਦਾ, ਤਾਂ ਕਰਕੇ ਉਹ ਵੀ ਕੋਈ ਸਹਿਯੋਗ ਨਹੀਂ ਦੇ ਰਹੇ ਇਸ ਪੱਖ ਤੋਂ ਦੇਖਿਆ ਜਾਵੇ ਤਾਂ। ਬਾਕੀ ਜਿਹੜੀ ਪਾਰਟੀ ਹੈ, ਪਾਰਟੀ ਵੀ ਆਪਦੇ ਜਿਹੜੀ ਡਿਵੈਲਪਮੈਂਟ ਕਾਰਜਾਂ ਦੇ ਵਿੱਚ ਰੁੱਝੀ ਹੋਈ ਹੈ। ਕਿਸੇ ਨੂੰ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਜਿੰਨੇ ਹੁਣ ਦੇਖੋ ਤੁਸੀਂ ਦੇਖ ਹੀ ਰਹੇ ਹੋਵੋਗੇ, ਪੰਜਾਬ ਦੇ ਵਿੱਚੋਂ ਤੇਈ ਜ਼ਿਲ੍ਹਿਆਂ ਚੋਂ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਪੰਜ ਪੰਜ ਮੈਂਬਰ ਕਮੇਟੀ ਬਣ ਚੁੱਕੀ ਹੈ। ਉਹ ਅੱਗੇ ਹਲਕਾ ਪੱਧਰ ਤੇ ਪੰਜ ਪੰਜ ਮੈਂਬਰ ਬਣਾ ਕੇ ਭਰਤੀ ਸ਼ੁਰੂ ਕਰਤੀ, ਹੁਣ ਬਲਾਕ ਪੱਧਰ ਤੇ ਆ ਚੁੱਕੇ ਹੈ ਭਰਤੀ ਦੇ ਸੰਬੰਧਿਤ। ਤਾਂ ਦੇਖੋ ਜਿੰਨੀ ਕੁ ਵੀ ਟੀਮ ਹੈ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ, ਅਸੀਂ ਸਾਰੇ ਤਤਪਰ ਹਾਂ। ਚੌਵੀ ਘੰਟੇ ਹਫਤੇ ਦੇ ਵਿੱਚ ਅਸੀਂ ਕੰਮ ਕਰਦੇ ਰਹਿੰਦੇ ਹਾਂ। ਜਿਹੜੇ ਆ ਸਾਰੇ ਕੰਮ ਨੇ ਦੇਖਣ ਦੇ ਵੀ ਕਿਵੇਂ ਜੋ ਵਿਕਾਸ ਹੋ ਰਿਹਾ ਹਲਕਿਆਂ ਦੇ ਵਿੱਚ, ਜਥੇਬੰਦੀ ਕਿਵੇਂ ਫੈਲ ਰਹੀ ਹੈ, ਪਾਰਟੀ ਕਿਵੇਂ ਫੈਲ ਰਹੀ ਹੈ, ਤਾਂ ਉਹ ਸਾਰੇ ਜਿਹੜੇ ਕੰਮ ਨੇ ਪੋਲੀਟੀਕਲ ਕੰਮ ਹੋ ਗਏ, ਡਿਵੈਲਪਮੈਂਟ ਵਾਲੇ ਹੋ ਗਏ, ਉਹ ਚੱਲ ਰਹੇ ਨੇ। ਪਰ ਇੱਕ ਜੋ ਹਾਂ ਇਹ ਗੱਲ ਜ਼ਰੂਰ ਹੈ ਵੀ ਇਸ ਸਮੇਂ ਜਿਹੜੀ ਭਗਵੰਤ ਸਿੰਘ ਮਾਨ ਹੋਰਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਖੇਮੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਨੂੰ ਮੁੱਖ ਦਾ ਵਿਰੋਧੀ ਮੰਨਦੀ ਹੈ, ਤਾਂ ਇਸ ਕਰਕੇ ਉਹ ਧੱਕਾਸ਼ਾਹੀ ਜ਼ਿਆਦਾ ਕਰ ਰਹੀ ਹੈ। ਵੀ ਇਸ ਸਮੇਂ ਦੇਖੋ ਜੇ ਆਪਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਇੱਕ ਦਰਦ ਹੈ, ਜੋ ਭਾਈ ਅੰਮ੍ਰਿਤਪਾਲ ਸਿੰਘ ਦੀ, ਬਾਈ ਦੀਪ ਸਿੱਧੂ ਦੀ ਜਿਹੜੀ ਸੋਚ ਹੈ ਨਾ ਜੀ, ਉਹ ਸੁਮੇਲ ਹੈ ਦੋ ਚੀਜ਼ਾਂ ਦਾ। ਇੱਕ ਪਾਸੇ ਤਾਂ ਜਿਹੜੇ ਪੰਜਾਬ ਵਾਸੀਆਂ ਦੇ ਜਿਹੜੇ ਦਿਲ ਦਾ ਦਰਦ ਹੈ, ਜਿਹੜੇ ਇਤਿਹਾਸਕ ਸਾਡੇ ਨਾਲ ਰੋਂਗ ਡੂਇੰਗਸ ਹੋਈਆਂ ਨੇ ਹੈ ਨਾ ਜੀ, ਉਹਨਾਂ ਦਾ ਦਰਦ ਹੈ, ਪੰਜਾਬ ਨਾਲ ਜੋ ਵਿਤਕਰਾ ਹੋ ਰਿਹਾ, ਧੱਕਾ ਹੋ ਰਿਹਾ, ਉਹਨਾਂ ਸਾਰੀਆਂ ਚੀਜ਼ਾਂ ਦਾ ਦਰਦ ਹੈ, ਪਲੱਸ ਇੱਕ ਡਿਵੈਲਪਮੈਂਟ ਲਈ ਤੇ ਇੱਕ ਬੈਟਰ ਫਿਊਚਰ ਲਈ ਇੱਕ ਸੋਚ ਹੈ ਇਹਨਾਂ ਦੋ ਬੰਦਿਆਂ ਦੀ ਪੰਜਾਬ ਦੀ ਖਾਤਰ, ਭਾਈ ਅੰਮ੍ਰਿਤਪਾਲ ਸਿੰਘ ਤੇ ਬਾਈ ਦੀਪ ਸਿੱਧੂ। ਹੁਣ ਇਹਨਾਂ ਦੋਵਾਂ ਦੀ ਜਿਹੜੀ ਸੋਚ ਹੈ ਉਹ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਰੂਪ ਵਿੱਚ ਪੰਜਾਬ ਵਾਸੀਆਂ ਨੂੰ ਮਿਲ ਰਹੀ ਹੈ। ਤਾਂ ਇੱਕ ਪਾਸੇ ਤਾਂ ਇੱਕ ਬੜੀ ਮਜ਼ਬੂਤ ਖੇਤਰੀ ਤੇ ਪੰਥਕ ਧਿਰ ਹੈ, ਤਾਂ ਇਹ ਜਿਹੜੀਆਂ ਮੌਜੂਦਾ ਐਸਟੈਬਲਿਸ਼ ਪੋਲੀਟੀਕਲ ਪਾਰਟੀਆਂ ਨੇ ਸਾਰਿਆਂ ਨੂੰ ਉਸ ਤੋਂ ਦੁੱਖ ਹੈ। ਚਾਹੇ ਕੋਈ ਬੰਦਾ ਅਜੇ ਤੱਕ ਜਿੱਤਿਆ ਹੈ, ਕਿਸੇ ਦੀ ਪਾਰਟੀ ਸੱਤਾ 'ਚ ਆਈ ਹੈ, ਚਾਹੇ ਨਿੱਕੀ ਹੈ ਚਾਹੇ ਵੱਡੀ ਹੈ, ਸਾਰੇ ਇਸ ਚੀਜ਼ ਤੋਂ ਮੈਂ ਕਹੂੰਗਾ ਤਰਲੋ ਮੱਛੀ ਹੋਏ ਪਏ ਨੇ। ਸਾਰਿਆਂ ਦੇ ਵਿੱਚ ਇੱਕ ਮਨਾਂ ਦੇ ਵਿੱਚ ਇੱਕ ਇਰੀਟੇਸ਼ਨ ਵੀ ਹਾਏ ਇਹ ਕਿਉਂ ਆ ਗਏ ਅੱਗੇ। ਤਾਂ ਇੱਕ ਦੇਖੋ ਹੌਸਟਾਈਲ এনवायरमेंਟ ਤਾਂ ਸਾਡੇ ਲਈ ਹੈ ਹੀ ਹੈ, ਤੇ ਪਰ ਦੇਖੋ ਗੁਰੂ ਮਹਾਰਾਜ ਦੀ ਕਿਰਪਾ ਸਦਕੇ ਅਸੀਂ ਜੋ ਇਹ ਕਾਰਜ ਚਲਾਉਂਦੇ ਆ ਰਹੇ ਹਾਂ ਤੇ ਅੱਗੇ ਵੀ ਉਮੀਦ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਸਦਕੇ ਬਹੁਤ ਵਧੀਆ ਚੜ੍ਹਦੀ ਕਲਾ ਹੋਣੀ ਹੈ ਜੀ।
ਹੂੰ NSA ਦਾ ਕੀ ਸਟੇਟਸ ਹੈ? ਕਿਉਂਕਿ ਪਿਛਲੇ ਸਾਲ ਫਰਵਰੀ ਮੇਰੇ ਖਿਆਲ ਮਾਰਚ ਦੇ ਵਿੱਚ ਜਿਹੜਾ NSA ਹੈ ਉਹ ਵਧਾਇਆ ਗਿਆ ਸੀ, ਤਾਂ ਹੁਣ ਇੱਕ ਸਾਲ ਦਾ ਜਿਹੜਾ ਸਮਾਂ ਉਹ ਹੋਣ ਵਾਲਾ ਹੈ। ਕੀ ਸਟੇਟਸ ਹੈ ਹੁਣ NSA ਦਾ? ਸਰਕਾਰ ਕੀ ਕਹਿੰਦੀ ਹੈ? ਹੁਣ ਕਦੇ ਗੱਲ ਹੋਈ ਹੋਵੇ ਨੁਮਾਇੰਦਿਆਂ ਨਾਲ?
ਨਹੀਂ ਦੇਖੋ ਜੀ, ਸਰਕਾਰ ਦੇ ਨੁਮਾਇੰਦਿਆਂ ਨਾਲ ਤਾਂ ਕੀ ਗੱਲ ਹੋਣੀ ਹੈ ਜੀ, ਵੀ ਜੋ ਗੱਲ ਇਸ ਤਰੀਕੇ ਨਾਲ ਹੈ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਨੇ, ਜਿਵੇਂ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਦਲਜੀਤ ਸਿੰਘ ਕਲਸੀ, ਭਾਈ ਬਸੰਤ ਸਿੰਘ ਦੌਲਤਪੁਰਾ, ਚਾਚਾ ਹਰਜੀਤ ਸਿੰਘ, ਭਾਈ ਕੁਲਵੰਤ ਸਿੰਘ ਰਾਉਕੇ, ਭਾਈ ਵਰਿੰਦਰ ਸਿੰਘ ਫੌਜੀ, ਭਾਈ ਗੁਰਿੰਦਰਪਾਲ ਸਿੰਘ ਔਜਲਾ ਤੇ ਭਾਈ ਪ੍ਰਧਾਨ ਮੰਤਰੀ ਬਾਜੇਕੇ, ਇਹ ਜਿਹੜੇ ਅੱਠ ਬੰਦੇ ਨੇ, ਇਹਨਾਂ ਦੀ ਜਿਹੜੀ NSA ਦੀ ਸਮਾਪਤੀ ਹੈ ਉਹ ਅਠਾਰਾਂ ਮਾਰਚ ਤੋਂ ਲੈ ਕੇ ਛੱਬੀ ਮਾਰਚ ਤੱਕ ਹੈ ਜੀ। ਉਦੋਂ ਤੱਕ ਜਿਵੇਂ ਜਿਵੇਂ ਗ੍ਰਿਫਤਾਰੀਆਂ ਹੋਈਆਂ ਸੀ। ਭਾਈ ਪੱਪਲਪ੍ਰੀਤ ਸਿੰਘ ਦੀ ਜਿਹੜੀ ਸੀਮਾ ਜੋ ਮਿਆਦ ਹੈ ਉਹ ਹੈਗੀ ਹੈ ਜੀ ਦਸ ਅਪ੍ਰੈਲ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਹੈਗੀ ਹੈ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ। ਤਾਂ ਉਦੋਂ ਉਦੋਂ ਜਿਵੇਂ ਹੁਣ ਦੇਖੋ ਸਾਡੇ ਕੇਸਾਂ ਦੀ ਵੀ ਪੈਰਵੀ ਚੱਲ ਰਹੀ ਹੈ, ਸਤਾਈ ਤਰੀਕ ਅਗਲੀ, ਤੇ ਮੈਨੂੰ ਲੱਗਦਾ ਹੈ ਵੀ ਸਾਡਾ ਜੋ ਮਾਨਯੋਗ ਹਾਈ ਕੋਰਟ ਤੋਂ ਸਾਨੂੰ ਇਨਸਾਫ ਮਿਲੇਗਾ ਤੇ ਇਸ ਚੀਜ਼ ਦੇ ਵਿੱਚ ਜੋ ਹੱਲ ਹੈ ਉਹ ਹੋਵੇਗਾ। ਤੇ ਬਾਕੀ ਮੈਨੂੰ ਲੱਗਦਾ ਹੈ ਵੀ ਜਿਹੜੀ ਸਰਕਾਰ ਹੈ, ਜਿਵੇਂ ਇਹਨਾਂ ਨੂੰ ਦਿੱਲੀ ਦੀਆਂ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਹੈ, ਵੀ ਇਹਨਾਂ ਦੇ ਸੁਪਰੀਮੋ ਵੀ ਆਪਦੀ ਸੀਟ ਹਾਰ ਚੁੱਕੇ ਨੇ ਅਰਵਿੰਦ ਕੇਜਰੀਵਾਲ, ਤੇ ਅਗਲਾ ਜਿਹੜਾ ਇਹਨਾਂ ਦੀ ਹਾਰ ਹੋਣੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ 'ਚ ਹੋਣੀ ਹੈ, ਤੇ ਇਹਨਾਂ ਨੂੰ ਦਿਖ ਰਿਹਾ। ਤਾਂ ਇਹ ਮੇਰੇ ਹਿਸਾਬ ਦੇ ਨਾਲ ਪੰਜਾਬ ਦੇ ਵਾਸੀਆਂ ਤੋਂ ਇੱਕ ਰਹਿਮ ਦੀ ਮੰਗ ਕਰਦਿਆਂ ਹੋਇਆਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਦੇ ਉੱਪਰ ਤਸ਼ੱਦਦ ਨਹੀਂ ਕਰੇਗੀ, ਕਿਉਂਕਿ ਦੇਖੋ ਜਦੋਂ ਤੋਂ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਭੇਜਿਆ ਹੈ ਤਾਂ ਇਹਨਾਂ ਦਾ ਡਾਊਨ ਗ੍ਰਾਫ ਸ਼ੁਰੂ ਹੋ ਗਿਆ ਪਾਰਟੀ ਦਾ। ਹਰੇਕ ਪਾਸੇ ਕਦੇ ਇਹਨਾਂ ਦੇ ਸ਼ਰਾਬ ਦੇ ਘੁਟਾਲਿਆਂ 'ਚ ਅਰੈਸਟ ਪੈ ਰਹੀ ਹੈ ਬੰਦਿਆਂ ਦੀ, ਕਦੇ ਈਡੀ ਵੱਲੋਂ ਚੁੱਕੇ ਜਾ ਰਹੇ ਨੇ ਇਹ, ਸਰਕਾਰਾਂ ਇਹਨਾਂ ਦੀਆਂ ਹਾਰ ਰਹੀਆਂ ਨੇ, ਐਮਐਲਏ ਇਹਨਾਂ ਦੇ ਹਾਰ ਰਹੇ ਨੇ, ਮੈਂਬਰ ਪਾਰਲੀਮੈਂਟ ਇਹਨਾਂ ਦਾ ਕੋਈ ਨਹੀਂ ਬਣਿਆ ਪੰਜਾਬ ਦੇ ਵਿੱਚੋਂ। ਤਾਂ ਦੇਖੋ ਇੱਕ ਡਾਊਨਫਾਲ ਇਹਨਾਂ ਦਾ ਸ਼ੁਰੂ ਹੋ ਗਿਆ, ਕਿਉਂਕਿ ਪੰਜਾਬ ਦੇ ਵਾਸੀਆਂ ਨਾਲ ਇਹਨਾਂ ਨੇ ਧੱਕਾ ਕੀਤਾ ਹੈ ਤੇ ਬੜਾ ਜ਼ਿਆਦਾ ਤਸ਼ੱਦਦ ਕੀਤਾ ਇਹਨਾਂ ਨੇ, ਕੋਈ ਰਹਿਮ ਨਹੀਂ ਇਹਨਾਂ ਦੇ ਵਿੱਚ। ਦੇਖੋ ਕਿਵੇਂ ਮੈਂ ਕਹੂੰਗਾ, ਜਿਵੇਂ ਸ਼ਿਕਾਰ ਖੇਡਦੇ ਹੁੰਦੇ ਆ ਉਵੇਂ ਸਾਢੇ ਤਿੰਨ ਸੌ ਨੌਜਵਾਨ ਇਹਨਾਂ ਨੇ ਚੁੱਕ ਕੇ ਅੰਦਰ ਕੀਤਾ ਸੀ, ਥਰਡ ਡਿਗਰੀ ਟੌਰਚਰ ਕੀਤਾ ਗਿਆ ਸੀ। ਹਲੇ ਵੀ ਪੰਜਾਹ ਨੌਜਵਾਨ ਅੰਦਰ ਨੇ, ਚਾਲੀ ਤਾਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਪਿੱਛੋਂ ਟੱਬਰ ਖੇਰੂ ਖੇਰੂ ਹੋ ਗਏ, ਬਿਜ਼ਨਸ ਰੁਲ ਗਏ, ਕੁਝ ਪੱਲੇ ਧੇਲੇ ਨਹੀਂ ਰਿਹਾ ਉਹਨਾਂ ਦੇ, ਤੇ ਦਸ ਨੌਜਵਾਨ dibrugarh ਜੇਲ੍ਹ ਦੇ ਵਿੱਚ ਨੇ। ਤਾਂ ਇਹਨਾਂ ਜਿਹੜੇ ਪੰਜਾਹ ਪਰਿਵਾਰਾਂ ਦੀ ਹਾ ਹੈ ਉਹ ਮੈਂ ਸਮਝਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਲੱਗੀ ਹੈ, ਤੇ ਇਹ ਕੁਝ ਮਹਿਜ ਕੁ ਚੰਦ ਕੁ ਮਹੀਨਿਆਂ ਦੀ ਖੇਡ ਹੈ, ਤੇ ਫਿਰ ਇਸ ਸਰਕਾਰ ਦਾ, ਇਸ ਝਾੜੂ ਪਾਰਟੀ ਦਾ ਪੰਜਾਬ ਦੇ ਵਿੱਚੋਂ ਜਿਹੜਾ ਖਾਤਮਾ ਹੈ ਉਹ ਤੈਅ ਹੈ ਜੀ।
ਹੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਹੈ, ਜਿਸ ਦੇ ਵਿੱਚ ਇਜਾਜ਼ਤ ਮੰਗੀ ਗਈ ਹੈ ਲੋਕ ਸਭਾ ਸੈਸ਼ਨ ਦੇ ਵਿੱਚ ਬੈਠਣ ਦੀ, ਉਹਦੇ ਉੱਤੇ ਹਾਈ ਕੋਰਟ ਦਾ ਕੀ ਸਟੈਂਡ ਹੈ? ਕੋਈ ਸੁਣਵਾਈ ਹੋਈ ਉਸ ਪਟੀਸ਼ਨ ਨੂੰ ਲੈ ਕੇ?
ਦੇਖੋ ਜਲਦੀ ਉਸ ਤੇ ਜਿਹੜੀ ਹੈਗੀ ਹੈ ਸੁਣਵਾਈ ਹੋਏਗੀ, ਉਹ ਜਿਹੜੀ ਉਹ ਜਦੋਂ ਨੰਬਰ ਲੱਗ ਕੇ ਉਸ ਦੇ ਉੱਪਰ ਸਿਵਲ ਰਿਟ ਪਟੀਸ਼ਨ ਨੰਬਰ ਲੱਗ ਕੇ ਉਸ ਦੇ ਉੱਪਰ ਸੁਣਵਾਈ ਹੋਏਗੀ, ਤੇ ਸਾਨੂੰ ਉਮੀਦ ਹੈ ਵੀ ਸਾਨੂੰ ਜੋ ਇਨਸਾਫ ਵੀ ਮਿਲੇਗਾ। ਮੈਂ ਇੱਕ ਅੱਧੇ ਦਿਨ ਦੇ ਵਿੱਚ ਸੁਣਵਾਈ ਹੋਵੇਗੀ ਤੇ ਫਿਰ ਚੜ੍ਹਦੀ ਕਲਾ ਹੋਣੀ ਹੈ ਜੀ।
ਤੁਸੀਂ ਕਹਿ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਦਾ ਖਾਤਮਾ ਪੰਜਾਬ ਦੇ ਵਿੱਚੋਂ ਹੋਣਾ ਤੈਅ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜਾ ਸਭ ਤੋਂ ਵੱਡਾ ਕੰਪੀਟੀਟਰ ਮੰਨਦੇ ਹੋ ਆਮ ਆਦਮੀ ਪਾਰਟੀ ਦਾ, ਜਿਹੜਾ ਆਮ ਆਦਮੀ ਪਾਰਟੀ ਨੂੰ, ਕਿਉਂਕਿ ਬਹੁਤ ਵੱਡੀ ਮੈਜੋਰਟੀ ਹੈ ਇਸ ਵੇਲੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ, ਬਾਨਵੇਂ ਤੋਂ ਪਚਾਨਵੇਂ ਸੀਟਾਂ ਨੇ, ਜਿਮਨੀ ਚੋਣਾਂ ਦੇ ਵਿੱਚ ਵੀ ਸੀਟਾਂ ਜਿੱਤੀਆਂ ਨੇ ਉਹਨਾਂ ਨੇ, ਤੇ ਪੋਸੀਬਲ ਹੈ ਕਿ ਕੋਈ ਪਾਰਟੀ ਟੱਕਰ ਦੇ ਪਾਏਗੀ ਸੱਤਾ ਧਿਰ ਨੂੰ?
ਨਹੀਂ, ਦੇਖੋ ਜੀ, ਜੋ ਆਮ ਆਦਮੀ ਪਾਰਟੀ ਹੈ ਨਾ ਜੀ, ਉਹ ਉਸ ਸਮੇਂ ਜਿਹੜੇ ਪੰਜਾਬ ਦੇ ਵਿੱਚ ਮੈਂ ਕਹੂੰਗਾ ਬੌਖਲਾਹਟ ਦੇ ਹਾਲਾਤ ਬਣੇ ਹੋਏ ਸੀ, ਜਿਹੜੇ ਲੋਕਾਂ ਦੀ ਬੇਚੈਨੀ ਦੇ ਸਰਕਮਸਟੈਂਸਸ ਸੀ ਵੀ ਸਾਡੀਆਂ ਐਸਪੀਰੇਸ਼ਨਸ ਨਹੀਂ ਕਿਸੇ ਸਾਈਡ ਤੋਂ ਫੁੱਲਫਿਲ ਹੋ ਰਹੀਆਂ ਸੀ ਪੰਜਾਬ ਦੀਆਂ।
ਹੂੰ
ਉਸ ਦੇ ਵਿੱਚ ਤੁਸੀਂ ਦੇਖੋ ਨਾ ਹੀ ਜਿਹੜਾ ਬਾਦਲ ਗਰੁੱਪ ਸੀ ਉਹ ਫਲॉਪ ਹੋ ਚੁੱਕਿਆ ਸੀ, ਕਾਂਗਰਸ ਪਾਰਟੀ ਵੀ ਕਰਪਸ਼ਨ ਦੇ ਵਿੱਚ ਗਲਤਾਨ ਹੁੰਦੀ ਜਾ ਰਹੀ ਹੈ, ਆਪਸੀ ਝਗੜਾ ਬਹੁਤ, ਆਪਸੀ ਫੁੱਟ ਬਹੁਤ ਹੈ ਇਸ ਪਾਰਟੀ ਦੇ ਵਿੱਚ।
ਹੂੰ
ਉਧਰੋਂ ਜਿਹੜੀ ਤੁਸੀਂ ਦੇਖ ਲਓ ਦਿੱਲੀ ਤੋਂ ਜਿਹੜੀ ਭਾਜਪਾ ਹੈ ਉਹ ਪੰਜਾਬ ਦੇ ਉੱਪਰ ਨਿਗਾਹ ਟਿਕਾਈ ਬੈਠੀ ਹੈ, ਉਹ ਵੀ ਆਪਦੀਆਂ ਜਿਹੜੀਆਂ ਚਾਲਾਂ ਨੇ ਉਹ ਪੰਜਾਬ ਦੇ ਉੱਪਰ ਖੇਡਣ ਦੀਆਂ ਕੋਸ਼ਿਸ਼ਾਂ ਕਰ ਰਹੀ ਨੇ। ਆਪਦੇ ਜਿਹੜੇ ਏਜੰਟ ਨੇ ਭਾਜਪਾ ਨੇ ਕੁਝ ਪੁਰਾਣੇ ਲੀਡਰਾਂ ਨੂੰ ਖਰੀਦ ਕੇ, ਕੁਝ ਨੂੰ ਡਰਾ ਧਮਕਾ ਕੇ ਪੰਜਾਬ ਦੇ ਵਿੱਚ ਏਜੰਟ ਆਪਦੇ ਰੈਡੀ ਕਰ ਲਏ।
ਹੂੰ
ਤਾਂ ਦੇਖੋ ਇਤਿਹਾਸ ਦੇ ਵਾਂਗੂ ਗਵਾਹ ਹੈ, ਜਿਵੇਂ ਪਹਿਲਾਂ ਆਪਣੇ ਤੇ ਪੱਛਮ ਤੋਂ ਹਮਲਾ ਹੁੰਦਾ ਹੁੰਦਾ ਸੀ ਅਫਗਾਨੀਆਂ ਦਾ, ਇਸ ਸਮੇਂ ਜਿਹੜਾ ਇੱਕ ਫੋਰਨ ਪਾਰਟੀ ਦਾ ਇੱਕ ਪੂਰਬ ਦੇ ਉੱਪਰੋਂ ਹਮਲਾ ਹੋਣ ਜਾ ਰਿਹਾ ਭਾਜਪਾ ਦਾ ਦਿੱਲੀ ਦੇ ਉੱਪਰੋਂ, ਤਾਂ ਲੋਕਾਂ ਦੇ ਵਿੱਚ ਬੌਖਲਾਹਟ ਬਹੁਤ ਹੈ, ਲੋਕਾਂ ਦੇ ਵਿੱਚ ਬੇਚੈਨੀ।
ਹੂੰ ਹੂੰ
ਤਾਂ ਉਹਨਾਂ ਨੇ ਇਸੇ ਚੀਜ਼ ਨੂੰ ਟਾਲਣ ਦੀ ਖਾਤਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੋ ਵੋਟਾਂ ਪਾਈਆਂ, ਪਰ ਉਹ ਇੱਕ ਨਾਕਾਮ ਤੇ ਹਾਰੇ ਹੋਏ ਹਾਕਮ ਦੇ ਵਾਂਗੂ ਪੰਜਾਬ ਨੂੰ ਸਾਂਭ ਨਹੀਂ ਸਕੇ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਟੀਮ ਹੈ ਜਿਹੜੀ। ਤੇ ਉਸ ਤੋਂ ਬਾਅਦ ਹੀ ਫਿਰ ਹੁਣ ਜਿਹੜੀਆਂ ਲੋਕਾਂ ਦੀਆਂ ਐਸਪੀਰੇਸ਼ਨਸ ਨੇ ਇਹ ਇੱਕ ਪੰਥਕ ਤੇ ਖੇਤਰੀ ਧਿਰ ਹੀ ਪੂਰੀਆਂ ਕਰ ਸਕਦੀਆਂ ਨੇ, ਜਿਹੜੀਆਂ ਲੋਕਾਂ ਨੂੰ ਇਸ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਦੀ ਪ੍ਰਧਾਨਗੀ ਅਧੀਨ ਚੱਲਣ ਵਾਲੀ ਜੋ ਉਹਨਾਂ ਦੀ ਕ੍ਰਿਜ਼ਮੈਟਿਕ ਪਰਸਨੈਲਿਟੀ ਹੈ ਉਸ ਤੋਂ ਪ੍ਰਭਾਵਿਤ ਜਿਹੜਾ ਇਹ ਸਾਰਾ ਮੈਂ ਕਹੂੰਗਾ ਇੱਕ ਮੂਵਮੈਂਟ ਚੱਲ ਰਹੀ ਹੈ ਪੰਜਾਬ ਦੇ ਵਿੱਚ, ਤਾਂ ਉਸ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਲੋਕ ਨੇ ਇਸ ਪਾਰਟੀ ਨਾਲ ਜੁੜ ਰਹੇ ਨੇ।
ਹੂੰ ਹੂੰ
ਤੇ ਇਹੀ ਪਾਰਟੀ ਮੈਂ ਸਮਝਦਾ ਵੀ ਜੋ ਆਮ ਆਦਮੀ ਪਾਰਟੀ ਨੂੰ, ਕਿਉਂਕਿ ਦੇਖੋ ਇਸ 'ਚ ਡਿਊਲ ਐਲੀਮੈਂਟ ਹੈ, ਇਹ ਪੰਜਾਬ ਦੀ ਖੇਤਰੀ ਖੇਤਰੀ ਪਾਰਟੀ ਵੀ ਹੈ ਤੇ ਪੰਥਕ ਪਾਰਟੀ ਵੀ ਹੈ, ਜਿਹੜਾ ਆਪਣੇ ਤੇ ਇੱਕ ਇੰਪੈਂਡਿੰਗ ਡੇਂਜਰ ਹੈ ਇਸ ਸਮੇਂ ਪੰਜਾਬ ਦੇ ਉੱਪਰ ਭਾਜਪਾ ਦੇ ਕਾਬਜ ਹੋਣ ਦਾ, ਕਿਉਂਕਿ ਇੱਥੋਂ ਦੇ ਜਿਹੜੇ ਲੀਡਰ ਨੇ ਉਹ ਇਸ ਸਮੇਂ ਕਲੂਲੈਸ ਨੇ, ਉਹਨਾਂ ਦਾ ਬਹੁਤਾ ਸੋਚ ਨਹੀਂ, ਉਹਨਾਂ ਦੇ ਕੋਲ ਕੋਈ ਦਿਮਾਗ ਨਹੀਂ ਤੇ ਪਾਵਰਲੈਸ ਵੀ ਨੇ, ਕੋਈ ਉਹਨਾਂ ਦਾ ਕੋਈ ਕ੍ਰਿਜ਼ਮਾ ਹੀ ਹੈ ਨਹੀਂ ਪਰਸਨੈਲਿਟੀ ਦੇ ਵਿੱਚ, ਉਹ ਹਾਰੇ ਤੇ ਨਿਤਾਰੇ ਹੋਏ ਲੋਕ ਨੇ ਲੀਡਰ ਪੰਜਾਬ ਦੇ।
ਹੂੰ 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 ਹੂੰ
ਤਾਂ ਉਸ ਚੀਜ਼ ਨੂੰ ਪੰਜਾਬ ਨੂੰ ਇਸ ਸਮੇਂ ਜੇ ਕੋਈ ਬਚਾ ਸਕਦਾ ਤਾਂ ਇੱਕ ਖੇਤਰੀ ਦੇ ਪੰਥਕ ਧਿਰ ਹੈ ਜਿਸ ਦਾ ਨਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਹੈ ਜੀ।
ਹੂੰ ਅਕਾਲੀ ਦਲ ਵਾਰਿਸ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਸਭ ਤੋਂ ਪਹਿਲਾਂ ਨਿੱਤਰਨਾ ਚਾਹੁੰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ ਵਿਲਿੰਗ ਹੈ।
ਨਹੀਂ, ਜਿਵੇਂ ਸਾਡੇ ਸੰਸਥਾਪਕ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਵੀ ਅਸੀਂ ਕੋਈ ਪੋਲੀਟੀਕਲ ਪਲੇਟਫਾਰਮ ਖਾਲੀ ਨਹੀਂ ਛੱਡਣਾ, ਐਸਜੀਪੀਸੀ ਚੋਣਾਂ ਵੀ ਕੰਟੈਸਟ ਕਰਾਂਗੇ, ਉਸ ਤੋਂ ਬਾਅਦ ਜਿਹੜੀ ਐਮਐਲਏ ਵਾਲੀਆਂ ਚੋਣਾਂ ਆਉਣਗੀਆਂ ਵਿਧਾਨ ਸਭਾ ਵਾਲੀਆਂ ਦੋ ਹਜ਼ਾਰ ਸਤਾਈ, ਉਸ ਦੀ ਤਿਆਰੀ ਵੀ ਕਰਾਂਗੇ।
ਹੂੰ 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 ਹੂੰ
ਕੋਈ ਵੀ ਚੋਣ ਆਉਂਦੀ ਹੈ, ਹਲੇ ਅਸੀਂ ਥੋੜ੍ਹੇ ਜਿਹੇ ਜਿਵੇਂ ਨੇਸੈਂਟ ਸਟੇਜ ਤੇ ਆ, ਜੋ ਅਸੀਂ ਕਾਡਰ ਬਿਲਡਿੰਗ ਦੀ ਸਟੇਜ ਦੇ ਉੱਪਰ ਆ, ਬੜੇ ਜ਼ਿਲ੍ਹਿਆਂ 'ਚ ਕਾਡਰ ਬਣ ਗਿਆ ਤੇ ਵਿਸਾਖੀ ਤੱਕ ਜੋ ਸਾਨੂੰ ਉਮੀਦ ਆ ਉੱਥੇ ਇਕੱਠ ਕਰਕੇ ਤੇ ਇੱਕ ਬੜਾ ਵੱਡਾ ਡੈਲੀਗੇਸ਼ਨ ਦੀ ਅਨਾਉਂਸਮੈਂਟ ਹੋਵੇਗੀ ਤੇ ਅਹੁਦੇਦਾਰ ਬਣਨਗੇ ਤੇ ਉਦੋਂ ਤੱਕ ਪੂਰਾ ਕਾਡਰ ਵੀ ਤਿਆਰ ਹੋ ਜਾਏਗਾ ਤੇ ਉਸ ਤੋਂ ਬਾਅਦ ਜੋ ਐਸਜੀਪੀਸੀ ਚੋਣਾਂ ਨੇ ਤੇ ਵਿਧਾਨ ਸਭਾ ਦੀਆਂ ਚੋਣਾਂ ਵੀ ਪੁਰਜੋਰ ਤਰੀਕੇ ਨਾਲ ਲੜਾਂਗੇ।
ਹੂੰ ਹੂੰ ਕਾਡਰ ਕਿਸ ਤਰੀਕੇ ਨਾਲ ਸਥਾਪਿਤ ਕਰ ਰਹੇ ਹੋ? ਕੋਈ ਭਰਤੀ ਮੁਹਿੰਮ ਚਲਾਈ ਹੋਈ ਹੈ ਤੁਸੀਂ ਵੀ?
ਹਾਂਜੀ, ਭਰਤੀ ਮੁਹਿੰਮ ਚੱਲੀ ਹੋਈ ਹੈ ਜੀ। ਮੈਂ ਤੁਹਾਨੂੰ ਜ਼ਿਕਰ ਕੀਤਾ ਸੀ ਵੀ ਹਰੇਕ ਜ਼ਿਲ੍ਹੇ ਦੇ ਵਿੱਚ ਪੰਜ ਪੰਜ ਮੈਂਬਰੀਆਂ ਕਮੇਟੀਆਂ ਤੇਈਆਂ ਚੋਂ ਪੰਦਰਾਂ ਜ਼ਿਲ੍ਹਿਆਂ ਵਿੱਚ ਬਣ ਗਈਆਂ ਨੇ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਅੱਠ ਜ਼ਿਲ੍ਹੇ ਰਹਿ ਗਏ ਨੇ, ਉਹਨਾਂ ਵਿੱਚ ਵੀ ਛੇਤੀ ਬਣਾਵਾਂਗੇ।
ਹੂੰ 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 ਹੂੰ
ਫਿਰ ਜੋ ਅਸੀਂ ਮੈਂਬਰਸ਼ਿਪ ਡਰਾਈਵ ਚਲਾ ਰਹੇ ਹਾਂ, ਭਰਤੀ ਮੁਹਿੰਮ ਹੈ ਜੀ, ਉਸ ਤੋਂ ਬਾਅਦ ਚੋਂ ਡੈਲੀਗੇਟ ਚੁਣਨਗੇ, ਉਹ ਡੈਲੀਗੇਟ ਫਰਦਰ ਅਹੁਦੇਦਾਰ ਚੁਣਨਗੇ ਤੇ ਇਸ ਤਰੀਕੇ ਦੇ ਨਾਲ ਜਿਹੜੀ ਸਾਡੀ ਭਰਤੀ ਹੈ ਉਹ ਮੁਕੰਮਲ ਹੋਵੇਗੀ ਜੀ।
ਹੂੰ ਹੂੰ ਠੀਕ ਹੈ ਇਮਾਨ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਇਸੇ ਅੱਜ ਦੀ ਖਾਸ ਪੇਸ਼ਕਸ਼ ਖਡੂਰ ਸਾਹਿਬ ਤੋਂ। ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਤੇ ਇਜਾਜ਼ਤ ਮੰਗੀ ਹੈ ਕਿ ਉਹਨਾਂ ਨੂੰ ਲੋਕ ਸਭਾ ਸੈਸ਼ਨ ਦੇ ਵਿੱਚ ਬੈਠਣ ਦੀ ਮਨਜ਼ੂਰੀ ਜਿਹੜੀ ਹੈ ਉਹ ਦਿੱਤੀ ਜਾਏ, ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਸਾਡੇ ਨਾਲ ਉਹਨਾਂ ਦੇ ਵਕੀਲ ਐਡਵੋਕੇਟ ਇਮਾਨ ਸਿੰਘ ਖਾਰਾ ਸੀ। ਸੋ ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.